ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page TEJPREET Talk ਤੇ। ਹਰ ਨਵੇਂ ਦਿਨ ਅਸੀਂ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਕੋਈ ਨਾ ਕੋਈ ਰਿਪੋਰਟ, ਕੋਈ ਨਾ ਕੋਈ ਖਬਰ ਕਹਾਣੀ ਦੇ ਰੂਪ ਦੇ ਵਿੱਚ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਨੇ ਆ। ਉਸੇ ਹੀ ਤਰ੍ਹਾਂ ਜੋ ਅੱਜ ਇਹ ਰਿਪੋਰਟ ਬਣਾਉਣ ਲੱਗਿਆ, ਵੈਸੇ ਇਹ ਵਿਸ਼ਾ ਆਪਣਾ ਹੈ ਨਹੀਂ ਸੀ, ਪਰ ਬਣਾਉਣੀ ਬਹੁਤ ਜ਼ਰੂਰੀ ਸੀ। ਥੰਬਨੇਲ ਤੋਂ ਤੁਸੀਂ ਅੰਦਾਜ਼ਾ ਵੀ ਲਾ ਲਿਆ ਹੋਣਾਗਾ ਕਿ ਮੈਂ ਕਰਨ ਘੋਂਡੂ ਦੀ ਗੱਲ ਕਰ ਰਿਹਾ। ਇਸ ਬਾਰੇ ਮੈਨੂੰ ਇੰਸਟਾਗ੍ਰਾਮ ਤੇ ਵੀ ਬਹੁਤ ਮੈਸੇਜ ਆਉਂਦੇ ਸੀ ਵੀ ਤੁਸੀਂ ਇਸ ਦੇ ਪਿੱਛੇ ਕਿਉਂ ਪਏ ਹੋ, ਕੀ ਕੰਮ ਆ ਇਹਦਾ, ਕਰਦਾ ਕੀ ਹੈਗਾ, ਬੜੀਆਂ ਸਿਆਣੀਆਂ ਗੱਲਾਂ ਕਰਦਾ, ਤੁਸੀਂ ਇਸ ਨੂੰ ਕਿਉਂ ਪਰੇਸ਼ਾਨ ਕਰਦੇ ਹੋ। ਸੋ ਅੱਜ ਮੈਂ ਇਸ ਦੀ ਪੂਰੀ ਦੀ ਪੂਰੀ ਕੁੰਡਲੀ ਖੋਲੂੰਗਾ ਤੇ ਬੇਨਤੀ ਇਹ ਕਰੂੰ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਅੰਤ ਤੱਕ ਦੇਖਿਓ, ਕਿਉਂਕਿ ਮੈਂ ਨਾਲ ਨਾਲ ਇਹਦੀਆਂ ਜ਼ੁਬਾਨੀ ਗੱਲਾਂ, ਜੋ ਜੋ ਇਹਨੇ ਕ੍ਰਿਤਘਣ ਨੇ ਕੰਮ ਕੀਤੇ ਆ, ਮੈਂ ਉਹਨਾਂ ਦੇ ਸਕਰੀਨਸ਼ਾਟ, ਉਹਨਾਂ ਦੀਆਂ ਵੀਡੀਓ ਮੈਂ ਨਾਲ ਅਟੈਚ ਕਰੂੰਗਾ, ਉਹ ਤੁਸੀਂ ਜ਼ਰੂਰ ਦੇਖਿਓ। ਜੇ ਤੁਸੀਂ ਪੂਰੀ ਵੀਡੀਓ ਨਹੀਂ ਦੇਖੀ ਤਾਂ ਤੁਹਾਨੂੰ ਗੱਲਾਂ ਨਹੀਂ ਸਮਝ ਆਉਣੀਆਂ। ਸੋ ਵੀਡੀਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਪ੍ਰਵਾਨ ਕਰਿਓ ਵੀ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟਾਂ ਦੇ ਵਿੱਚ ਆਪੋ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਹਾਂਜੀ, ਅੱਜ ਗੱਲ ਕਰਦੇ ਹਾਂ ਜੀ ਕਰਨ ਧਵਨ ਦੀ, ਜਿਸ ਦਾ ਅਸਲੀ ਨਾਮ ਆ ਚਿਰਾਗ ਧਵਨ। ਬਹੁਤ ਲੋਕ ਇਸ ਨੂੰ ਕਰਨ ਕ੍ਰਿਪਟੋ ਦੇ ਨਾਮ ਨਾਲ ਜਾਣਦੇ ਆਗੇ। ਸੋ ਹੁਣ ਇਹ ਪੰਜਾਬ ਦੇ ਵਿੱਚ ਸਮਾਜ ਸੇਵੀ ਦਾ ਲਾਇਸੈਂਸ ਲੈਣ ਨੂੰ ਫਿਰਦਾ ਤੇ ਪਤਾ ਲੱਗਿਆ ਵੀ ਇਹਨੇ ਲਰਨਿੰਗ ਲਾਇਸੈਂਸ ਲੈ ਵੀ ਲਿਆ। ਪੰਜਾਬ ਦੇ ਵਿੱਚ ਉਦੋਂ ਚਰਚਾ ਦੇ ਵਿੱਚ ਆਉਂਦਾਗਾ ਜਦੋਂ ਇਹ ਉਹ ਨੌਜਵਾਨ ਜੋ ਕਰਾਟੇ ਖੇਡਦਾਗਾ ਤਰੁਣ ਸ਼ਰਮਾ, ਜੋ ਪਿਛਲੇ ਕੁਝ ਮਹੀਨੇ ਪਹਿਲਾਂ ਅਮਰੀਕਾ ਜਾਂਦਾਗਾ, ਉਸ ਤੋਂ ਬਾਅਦ ਵਾਪਸ ਆਉਂਦਾਗਾ, ਜੋ ਕਹਿੰਦਾ ਮੈਨੂੰ ਨੌਕਰੀ ਵੀ ਚਾਹੀਦੀ ਹੈ ਤੇ ਸਰਕਾਰ ਮੇਰਾ ਹੱਥ ਨਹੀਂ ਫੜ ਰਹੀ, ਵੀ ਮੈਂ ਦੇਸ਼ ਦੇ ਲਈ ਇੱਕ ਮੈਡਲ ਲੈ ਕੇ ਆਇਆਗਾ। ਸੋ ਇਹ ਉਹਨੂੰ ਲੱਖ ਰੁਪਈਆ ਦਿੰਦਾਗਾ। ਉਸ ਤੋਂ ਬਾਅਦ ਕਰਨ ਔਜਲੇ ਵੱਲੋਂ ਉਹਨੂੰ ਕਈ ਲੱਖ ਰੁਪਈਆ ਦੇ ਕੇ ਉਸ ਦਾ ਲੋਨ ਭਰਿਆ ਜਾਂਦਾਗਾ। ਸੋ ਪਿਛਲੇ ਦਿਨੀ ਇਹਨੇ ਇੰਟਰਵਿਊ ਕੀਤੀ ਹੈ ਇੱਕ ਵੱਡੇ ਅਦਾਰੇ ਤੇ, ਉਹ ਵੀ ਸਾਨੂੰ ਪੁਖਤਾ ਸਬੂਤਾਂ ਦੇ ਨਾਲ ਪਤਾ ਲੱਗ ਗਿਆ, ਉਹ ਇੰਟਰਵਿਊ ਵੀ ਪੇਡ ਸੀ। ਉਸ ਇੰਟਰਵਿਊ ਦੇ ਵਿੱਚ ਵੀ ਇਹਨੇ ਕਿਹਾਗਾ ਵੀ ਮੇਰਾ ਉਹਨੇ ਨਾਮ ਨਹੀਂ ਲਿਆ। ਤੇ ਇਸ ਦੇ ਉੱਤੇ ਪਿਛਲੇ ਦਿਨੀ ਸਾਡੇ ਇਟਲੀ ਵਾਲੇ ਵੀਰ ਨੇ ਵੀ ਰਿਪੋਰਟ ਬਣਾਈ ਹੈਗੀ, ਉਹਨੇ ਵੀ ਜੋ ਉਹਦਾ ਕਨਸੈਪਟ ਆ ਲੋਕਾਂ ਨੂੰ ਇਹਦੇ ਬਾਰੇ ਦੱਸਿਆਗਾ। ਤੇ ਇਹਨੇ ਜਦੋਂ ਇੰਟਰਵਿਊ ਦਿੱਤੀ ਤਾਂ ਇੰਟਰਵਿਊ ਦੇ ਕਮੈਂਟਾਂ ਦੇ ਵਿੱਚ ਇਹਨੂੰ ਜੋ ਲਾਹਣਤਾਂ ਪਈਆਂ ਤਾਂ ਇਹਨੇ ਕਮੈਂਟ ਬੰਦ ਕਰਵਾ ਦਿੱਤੇ। ਲਾਹਣਤਾਂ ਪੈਣੀਆਂ ਹੀ ਸੀਗੀਆਂ। ਅੱਜ ਤੁਹਾਨੂੰ ਮੈਂ ਸਾਰਾ ਕੁਝ ਵਿਸਥਾਰ ਨਾਲ ਸਮਝਾਉਂਗਾ ਵੀ ਕੌਣ ਆ ਕਰਨ ਧਵਨ। ਇੰਗਲੈਂਡ ਜਾਂਦਾ ਇਹ, ਇੰਗਲੈਂਡ ਤੋਂ ਡਿਪੋਰਟ ਹੁੰਦਾ, ਉਦੋਂ ਇਸ ਦਾ ਨਾਮ ਚਿਰਾਗ ਧਵਨ ਹੁੰਦਾ। ਸ਼ਾਇਦ ਇਹਨੇ ਪੈਸੇ ਦੇ ਕੇ ਆਪ ਦਾ ਨਾਮ ਕਰਨ ਧਵਨ ਕਰ ਲਿਆ ਇੰਗਲੈਂਡ ਤੋਂ ਡਿਪੋਰਟ ਹੋਣ ਤੋਂ ਬਾਅਦ, ਕਿਉਂਕਿ ਇਹ ਕਹਿੰਦਾ ਹੈਗਾ, ਹਰ ਵੀਡੀਓ ਦੇ ਵਿੱਚ ਕਹਿੰਦਾ ਹੈਗਾ ਵੀ ਮੈਂ ਪੈਸੇ ਦੇ ਨਾਲ ਸਭ ਕੁਝ ਕਰ ਸਕਦਾ ਗਾ। ਚਿਰਾਗ ਧਵਨ ਤੋਂ ਕਰਨ ਧਵਨ ਬਣ ਇਹ ਵਿਆਹ ਕਰਵਾ ਕੇ ਆਸਟ੍ਰੇਲੀਆ ਜਾਂਦਾ। ਆਸਟ੍ਰੇਲੀਆ ਜਾ ਕੇ ਇਹ ਟਿਕਟੌਕ ਦੇ ਉੱਤੇ ਖਾਤਾ ਚਲਾਉਂਦਾ ਹੈਗਾ ਆਪਦਾ ਕਰਨ ਧਵਨ ਦੇ ਨਾਮ ਤੇ। ਸੋ ਉਸ ਤੋਂ ਬਾਅਦ ਇਹ ਇੱਕ ਵੀਡੀਓ ਅਪਲੋਡ ਕਰਦਾਗਾ, ਜਿਸ ਵੀਡੀਓ ਦੇ ਵਿੱਚ ਇਹ ਕਹਿ ਰਿਹਾ ਹੁੰਦਾਗਾ ਵੀ ਮੈਨੂੰ ਕੰਮ ਦੀ ਲੋੜ ਆ, ਮੈਂ ਇੱਥੇ ਰਹਿ ਰਿਹਾਗਾ, ਆ ਮੇਰੇ ਕੋਲੇ ਸਕਿੱਲ ਨੇ। ਉਹ ਵੀਡੀਓ ਮੈਂ ਐਜ਼ ਏ ਸਬੂਤ ਨਾਲ ਲਾਉਣਾ, ਐਜ਼ ਏ ਪ੍ਰੂਫ ਨਾਲ ਲਾਉਣਾ, ਤੁਸੀਂ ਦੇਖਿਓ ਤੇ ਉਦੋਂ ਦਾ ਇਹਦਾ ਲਾਈਫ ਸਟਾਈਲ ਵੀ ਦੇਖਿਓ।
Hi, my name is Karan.
I'm from Adelaide. I live in a suburb called Hendon, near Port Adelaide. I am working with company called Rapid from last 9 months as a milky, delivering milk on OTR stores. I have 12 OTR stores in northern side. I am very well experienced in Adelaide metro areas, and I am working part time with black and white taxi trucks as well. So I'm well known of countryside areas as well, and I have current white card and HR license, and I'm actually interested in afternoon shifts on weekdays and day or night shifts on weekends and public holidays. I'm actually looking for full-time job. So I prefer afternoon shifts on weekdays and <clears throat> day or night shifts on weekends and public holidays. I am available immediately because I want to move on from my current job for some reasons. So I'm looking for a job. I can start anytime.
ਉਸ ਤੋਂ ਬਾਅਦ ਇਹ ਇੱਕ ਟਰੱਕ ਕੰਪਨੀ ਦੇ ਵਿੱਚ ਵੀ ਕੰਮ ਕਰਦਾ। ਪਿਛਲੇ ਦਿਨੀ ਹੋਈ ਇੰਟਰਵਿਊ ਦੇ ਵਿੱਚ ਇਹਨੇ ਦੱਸਿਆਗਾ ਵੀ ਮੇਰਾ ਐਕਸੀਡੈਂਟ ਵੀ ਹੋ ਗਿਆ ਸੀਗਾ, ਪਰ ਇਸਨੇ ਪੂਰੀ ਗੱਲ ਨਹੀਂ ਦੱਸੀ। ਐਕਸੀਡੈਂਟ ਤੋਂ ਬਾਅਦ ਇਹ ਟਰੱਕ ਕੰਪਨੀ ਦੇ ਉੱਤੇ ਇੱਕ ਤਰ੍ਹਾਂ ਕੇਸ ਕਰਕੇ ਉਹਨਾਂ ਵੱਲੋਂ ਇਹ ਕਲੇਮ ਲੈ ਕੇ ਮਤਲਬ ਚੰਗੇ ਪੈਸੇ ਉਹਨਾਂ ਤੋਂ ਲੈ ਲੈਂਦਾ ਗਾ। ਟਿਕਟੌਕ ਦੇ ਉੱਤੇ ਇਸ ਦਾ ਇੱਕ ਹੋਰ ਮੁੱਦਾ ਚੱਲ ਰਿਹਾ ਸੀਗਾ ਉਹਨਾਂ ਟਾਈਮਾਂ ਦੇ ਵਿੱਚ, ਜੋ ਆਸਟ੍ਰੇਲੀਆ ਦੇ ਵਿੱਚ ਕੁਝ ਡਿਜੀਟਲ ਖਾਲਿਸਤਾਨੀ ਬੈਠੇ ਆ, ਜੋ ਸਵੇਰੇ ਧਰਮ ਦੀਆਂ ਗੱਲਾਂ, ਸਵੇਰੇ ਖਾਲਿਸਤਾਨ ਦੇ ਝੰਡੇ ਹੱਥ 'ਚ ਹੁੰਦੇ ਆ ਤੇ ਸ਼ਾਮ ਨੂੰ ਮਹਿੰਗੀਆਂ ਸ਼ਰਾਬਾਂ ਉਹਨਾਂ ਦੇ ਹੱਥ 'ਚ ਹੁੰਦੀਆਂ ਨੇ, ਤੇ ਉਹਨਾਂ ਨਾਲ ਇਹ ਗਾਲਮ ਗਾਲੀ ਪੂਰਾ ਹੁੰਦਾ ਸੀ, ਕਦੇ ਉਹਨਾਂ ਦੇ ਵਿਚਾਰਾਂ ਨਾਲ ਸਹਿਮਤ ਹੋ ਜਾਂਦਾ ਸੀ। ਐਦਾਂ ਇਹਨੇ ਮੁੱਦੇ ਚਲਾ ਚਲਾ ਆਪਦੇ ਫੋਲੋਅਰ ਹਜ਼ਾਰਾਂ ਲੱਖਾਂ ਦੇ ਵਿੱਚ ਟਿਕਟੌਕ ਤੇ ਇਨਕਰੀਜ਼ ਕਰ ਲਏ।
ਜਿਹੜੇ ਮੋਦੀ ਨੂੰ ਗਾਲਾਂ ਕੱਢਦੇ ਨੇ, ਜਿਹੜੇ ਜਿੱਥੇ ਮੋਦੀ ਆਂਦਾ ਦੇਸ਼ ਉੱਥੇ ਖਾਲਿਸਤਾਨ ਦੇ ਝੰਡੇ ਲੈ ਕੇ ਪਹੁੰਚ ਜਾਂਦੇ ਨੇ, ਨਮਕ ਹਰਾਮ ਦੱਲੇ ਖਾਲਿਸਤਾਨ ਦੇ ਝੰਡੇ ਲੈ ਕੇ ਪਹੁੰਚ ਜਾਂਦੇ ਨੇ, ਉਹਨਾਂ ਵਾਸਤੇ ਇਹ ਵੀਡੀਓ ਹੈ। ਆਏ ਅਸਲੀ ਹਿੰਦੂ, ਅਸਲੀ ਮੋਦੀ, ਆਏ ਰਿਐਲਿਟੀ ਇੰਡੀਆ ਦੇ ਪ੍ਰਾਈਮ ਮਿਨਿਸਟਰ ਦੀ। ਗਲਤ ਚਿਹਰਾ, ਝੂਠਾ ਚਿਹਰਾ ਦਿਖਾਈ ਜਾਣਾ, ਨਫ਼ਰਤ ਫੈਲਾਈ ਜਾਣੀ।
ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕੀ ਪੂਰੀ ਦੁਨੀਆ ਦੇ ਵਿੱਚ ਕਰੋਨਾ ਆ ਜਾਂਦਾ ਗਾ ਤੇ ਪੰਜਾਬ ਦੇ ਵਿੱਚ ਸ਼ੁਰੂਆਤ ਹੋ ਜਾਂਦੀ ਆ ਕਿਸਾਨ ਅੰਦੋਲਨ ਦੀ, ਤੇ ਉੱਥੋਂ ਹੀ ਇਸ ਦੀ ਲੁੱਟ ਦਾ ਜਿਹੜਾ ਗਾ ਟਰਨਿੰਗ ਪੁਆਇੰਟ ਆਉਂਦਾ ਗਾ। ਤੇ ਇਹ ਟਿਕਟੌਕ ਦੇ ਉੱਤੇ ਚੰਗਾ ਉਹਨਾਂ ਟਾਈਮਾਂ ਦੇ ਵਿੱਚ ਗਿਆਨੀ ਬਣਿਆ ਹੁੰਦਾ ਗਾ, ਲੋਕਾਂ ਨੂੰ ਪੂਰੇ ਧਰਮ ਦੀਆਂ ਭਾਵਨਾ ਦੇ ਵਿੱਚ ਬਹਾਉਂਦਾ ਗਾ।
ਮੇਰੇ ਵਾਸਤੇ ਜਿੰਨਾ ਮੇਰਾ ਹਿੰਦੂ ਧਰਮ, ਓਨਾ ਹੀ ਮੈਨੂੰ ਮੇਰੇ ਵਾਸਤੇ ਮੁਸਲਮਾਨ ਧਰਮ ਪਿਆਰਾ, ਹਰ ਧਰਮ ਪਿਆਰਾ, ਹਰ ਦੀਨ, ਇੱਕ ਓੰਕਾਰ ਪੜਨ ਵਾਲਿਆਂ ਚੋਂ ਮੈਂ।
ਸਭ ਨੂੰ ਇੱਕ ਮੰਨਦਾ ਵਾਂ।
ਤਾਂ ਅਚਾਨਕ ਹੀ ਇੱਕ ਖਬਰ ਆਉਂਦੀ ਆ ਅੰਦੋਲਨ ਦੇ ਵਿੱਚੋਂ ਵੀ ਇੱਕ ਨੌਜਵਾਨ ਜਗਤਾਰ ਭੂਰਾ, ਜੋ ਕਿ ਕਬੱਡੀ ਦਾ ਖਿਡਾਰੀ ਸੈਂਪਲੀ ਪਿੰਡ ਤੋਂ, ਉਸ ਦੇ ਸੱਟ ਲੱਗੀ। ਤਾਂ ਇਸ ਨੂੰ ਪਤਾ ਲੱਗ ਜਾਂਦਾ ਹੈਗਾ, ਇਸ ਨੂੰ ਇਹ ਵੀ ਪਤਾ ਲੱਗ ਜਾਂਦਾ ਵੀ ਹੁਣ ਬਹੁਤ ਲੋਕ ਮੇਰੇ ਮਗਰ ਲੱਗੇ ਹੋਏ ਨੇ ਟਿਕਟੌਕ ਜਰੀਏ। ਇੱਕ ਗੋ ਫੰਡ ਨਾਮ ਦੀ ਵੈਬਸਾਈਟ ਆ, ਉਸ ਦੇ ਆਪਾਂ ਗੋ ਫੰਡ ਜਦੋਂ ਚਲਾਉਂਦੇ ਹੋ, ਜ਼ਿਆਦਾਤਰ ਗੋ ਫੰਡ ਦੀ ਵਰਤੋਂ ਉਦੋਂ ਕੀਤੀ ਜਾਂਦੀ ਹੈ ਜਦੋਂ ਕਿਸੇ ਦੇ ਧੀ ਪੁੱਤ ਦਾ ਬਾਹਰ ਨੁਕਸਾਨ ਹੋ ਜਾਂਦਾ ਹੈਗਾ ਜਾਂ ਉਸ ਦੀ ਮੌਤ ਹੋ ਜਾਂਦੀ ਆ, ਬਾਹਰੋਂ ਬੋਡੀ ਮੰਗਾਉਣੀ ਹੁੰਦੀ ਆ, ਤਾਂ NRI ਵੀਰ ਉਸ ਦੇ ਵਿੱਚ ਆਪਦੀ ਸਰਧਾ ਦੇ ਅਨੁਸਾਰ 1 1 2 2 3 3 5 5 100 100 50 50 ਡਾਲਰ ਪਾਉਂਦੀ ਹੈਗੀ। ਤਾਂ ਇਹ ਉਸ ਵੈਬਸਾਈਟ ਤੇ ਖਾਤਾ ਜਾਰੀ ਕਰਦਾ ਗੋ ਫੰਡ ਤੇ ਵੀ ਮੈਂ ਪੈਸੇ ਇਕੱਠੇ ਕਰਕੇ ਜਗਤਾਰ ਭੂਰੇ ਨੂੰ ਦੇਣੇ ਆ। ਹਜ਼ਾਰਾਂ ਡਾਲਰਾਂ ਦੇ ਵਿੱਚ ਲੋਕ ਇਸ ਨੂੰ ਪੈਸਾ ਪਾਉਂਦੇ ਆ, ਤਾਂ ਇਹ ਪੈਸੇ ਇਕੱਠੇ ਕਰਕੇ ਆਪਣੇ ਕੋਲ ਹੀ ਰੱਖ ਲੈਂਦਾ, ਜਗਤਾਰ ਭੂਰੇ ਤੱਕ ਪੰਜੀ ਵੀ ਨਹੀਂ ਪਹੁੰਚਦੀ। ਤਾਂ ਇਹਨੂੰ ਪੂਰੀ ਦੀ ਪੂਰੀ ਗੱਲ ਸਮਝ ਆ ਜਾਂਦੀ ਆ ਵੀ ਪੰਜਾਬੀ ਜਿਹੜੇ ਆ ਉਹ ਲਾਈ ਲੱਗ ਵੀ ਨੇ ਤੇ ਸਭ ਤੋਂ ਬੁੱਧੂ ਪੰਜਾਬੀ ਆ, ਕਿਉਂਕਿ ਪੰਜਾਬੀ ਭਾਵਨਾਵਾਂ ਦੇ ਵਹਿਣ ਦੇ ਵਿੱਚ ਬਹਿ ਜਾਂਦੇ ਆ। ਇਹਨੇ ਪਿਛਲੇ ਦਿਨੀ ਹੋਈ ਇੰਟਰਵਿਊ ਦੇ ਵਿੱਚ ਵੀ ਦੱਸਿਆਗਾ ਵੀ ਮੈਂ ਬਹੁਤ ਲੋਕਾਂ ਦੇ ਨਾਮ ਤੇ ਗੋ ਫੰਡ ਚਲਾਏ ਤਾਂ ਲੋਕ ਮੇਰਾ ਵਿਰੋਧ ਕਰਦੇ ਸੀ। ਸੋ ਇਹਨੇ ਉੱਥੇ ਬੁੱਢਿਆਂ ਦੀ ਸੇਵਾ ਸੰਭਾਲ ਦੇ ਨਾਮ ਤੇ ਗੋ ਫੰਡ ਚਲਾਇਆ, ਜਾਣੀ ਕਿ ਚੰਗੇ ਪੰਜਾਬੀਆਂ ਦੇ ਇਹਨੇ ਪੈਸੇ ਇਕੱਠੇ ਕੀਤੇ। ਜਦੋਂ ਲੋਕ ਇਹਨੂੰ ਸਵਾਲ ਵੀ ਕਰਨ ਲੱਗੇ ਵੀ ਤੂੰ ਉਸ ਬਾਰੇ ਦੱਸ ਜੋ ਜੋ ਪੈਸੇ ਤੂੰ ਇਕੱਠੇ ਕੀਤੇ ਆ, ਇਹਦੇ ਵਿੱਚ ਸਹਿਣਸ਼ੀਲਤਾ ਬਿਲਕੁਲ ਵੀ ਨਹੀਂ ਹੈਗੀ। ਤਾਂ ਇਹ ਲੋਕਾਂ ਨੂੰ ਗਾਲਾਂ ਕੱਢਦਾ ਗਾ ਤੇ ਲੋਕਾਂ ਨੂੰ ਗਾਲਾਂ ਕੱਢ ਕੇ ਇਹ ਬਲੌਕ ਕਰ ਜਾਂਦਾ, ਕਿਉਂਕਿ ਇਹਦੇ ਕੋਲ ਜਵਾਬ ਨਹੀਂ ਹੁੰਦਾ। ਉਦੋਂ ਵੀ ਇਹਨੇ ਇਹੀ ਕੀਤਾ। ਉਦੋਂ ਬਾਅਦ ਇਹ ਵੀਡੀਓ ਬਣਾਉਂਦਾ ਵੀ ਮੈਂ ਹੁਣ ਸ਼ਰੇਆਮ ਆਪਦੇ ਖਾਤਿਆਂ ਦੇ ਵਿੱਚ ਪੈਸੇ ਪਵਾਇਆ ਕਰੂੰਗਾ, ਲੋਕ ਫੁੱਦੂ ਨੇ, ਇਹੋ ਜਿਹੀਆਂ ਇਹ ਵਰਡਿੰਗ, ਇਹੋ ਜਿਹੇ ਵਿਚਾਰ ਲੋਕਾਂ ਬਾਰੇ ਇਹ ਬੋਲਦਾ, ਇੱਕ ਤਰ੍ਹਾਂ ਉਹਨਾਂ ਦਾ ਹੀ ਪੈਸਾ ਖਾ ਕੇ। ਤੇ ਫਿਰ ਲੋਕ ਇਹਨੂੰ ਖਾਤਿਆਂ ਦੇ ਵਿੱਚ ਪੈਸੇ ਪਾਉਂਦੇ ਆ। ਮੈਂ ਤੁਹਾਨੂੰ ਉਹ ਵੀਡੀਓ ਵੀ ਐਜ਼ ਏ ਪ੍ਰੂਫ ਨਾਲ ਲਾਉਣਾ ਤੇ ਇੱਕ ਨੌਜਵਾਨ ਨੇ ਇਹਨੂੰ ਫੋਨ ਕੀਤਾ ਸੀਗਾ ਜਿਹਨੇ ਇਹਨੂੰ ਸਿੱਧੇ ਪੈਸੇ ਪਾਏ ਸੀਗੇ, ਮੈਂ ਉਹ ਵੀ ਨਾਲ ਲਾਉਣਾ।
ਤੇ ਅਕਾਊਂਟ ਮੇਰਾ ਗੋਫੰਡ ਦਾ ਹੋ ਗਿਆ ਸੀਜ਼, ਹੁਣ ਆਪਣੇ ਅਕਾਊਂਟ 'ਚ ਪਵਾਵਾਂਗਾ ਪੈਸੇ। ਰੋਕ ਲਓ ਜਿਹਨੂੰ ਲੱਗਦਾ ਮੈਂ ਪੈਸੇ ਖਾਨਾ, ਆ ਕੇ ਫੜ ਲਓ ਮੇਰਾ, ਪੜ ਲਓ ਘੰਟੇ ਦੇ ਵਾਲ ਆ ਕੇ। ਐਦਾਂ ਹੀ ਇਕੱਠੇ ਕਰਾਂਗਾ, ਐਵੇਂ ਹੀ ਪੈਸੇ ਖਾਵਾਂਗਾ ਲੋਕਾਂ ਨੂੰ ਲੈ ਲੈ ਕੇ। ਤੁਹਾਨੂੰ ਤਕਲੀਫ ਹੁੰਦੀ ਹੈ ਨਾ, ਐਦਾਂ ਹੀ ਖਾਊਂਗਾ ਪੈਸੇ ਖਾ ਲੈ ਲੈ ਕੇ ਲੋਕਾਂ ਨੂੰ। ਸਾਲੇ ਫੁੱਦੂ ਲੋਕ, ਭੈਣ ਚੋ ਕਿ ਇੱਕ ਬੰਦਾ
ने आशीष ने बोला था ना आपके अकाउंट में पैसे डालने को, मैं तो टिकटॉक भी नहीं चलाता ना।
नहीं नहीं नहीं, मेरे अकाउंट में जो पैसे डलेंगे वो तो जाएंगे ही जाएंगे। मेरे को तो आप मेरे को देखने वाले को तो पता है ये बंदा करता है, ये बंदा भेजेगा भेजेगा। भाई हम तो हराम की कमाई खाने वाले नहीं, हम तो भाई बिटकॉइन में और बिटकॉइन में पैसे लगा के कमाने वाले, हम तो शेयर मार्केट वाले बंदे हैं, हमारे पास पैसों की कमी नहीं है।
नहीं नहीं।
बात ये कर रहा हूँ, जो गो फंड में 2 लाख डॉलर इकट्ठा हुआ है ना यूएसए वाला, वो पैसों को क्या कोई क्या गारंटी है कि वो आपके जाएगी?
हाँ जी, हाँ जी भैया।
वो मैं तो लिख के दे देता हूँ कि उसमें से आधे पैसे भी नहीं जाएंगे इंडिया।
नहीं चलो भैया, मुझे तो आप पे यकीन है। नहीं भैया, वो नहीं मैं बोल रहा हूँ।
भाई हम तो यही सोचते हैं कि हराम का एक पैसा खाया तो 100 निकलेगा, हराम ने 100 निकाल लेना, हमारा तो ये सोच है।
नहीं नहीं भैया, देखो हमने तो अपने यहाँ से देना और बाकी भगवान जाने।
वो आपकी सेवा लग गई, आपकी सेवा लग जानी है।
देखो भैया, भगवान जाने। देखो भैया, लड़के हम।
बस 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 भाई ऐसे है कि मैं आपको व्हाट्सएप, आप मेरे व्हाट्सएप इसी नंबर पे व्हाट्सएप पे मैसेज करो, तो घर जाके मैं आपको अपनी Bank details.
हाँ। चलो ठीक है भैया, आप मुझे डिटेल्स दे देना। Okay okay, thank.
ਉਦੋਂ ਵੀ ਇਹ ਚੰਗਾ ਪੈਸਾ ਅੰਦਰ ਕਰਦਾ। ਪੈਸਾ ਤਾਂ ਇਹ ਉਹਨਾਂ ਟਾਈਮਾਂ ਦੇ ਵਿੱਚ ਅੰਦਰ ਕਰਦਾ ਹੀ ਕਰਦਾ ਤੇ ਲੋਕਾਂ ਦੇ ਵਿੱਚ ਇਹ ਸਮਾਜ ਸੇਵੀਆਂ ਦੀ ਚੰਗੀ ਛਵੀ ਬਣਾ ਚੁੱਕਿਆ ਹੁੰਦਾ ਆਸਟ੍ਰੇਲੀਆ ਦੇ ਵਿੱਚ। ਕੰਮ ਇਹਨੇ ਕੀ ਕੀਤੇ ਆ? ਟਰੱਕ ਤੇ ਵੀ ਕੰਮ ਕੀਤਾ ਇਹਨੇ, ਉਬਰ ਵੀ ਚਲਾਈ ਆ ਐਡੀਲੇਡ ਦੇ ਵਿੱਚ, ਜਿਵੇਂ ਆਮ ਸਟੂਡੈਂਟ ਕਰਦੇ ਆ ਉਵੇਂ ਹੀ ਕੰਮ ਕਰਦੇ ਸੀ। ਪਰ ਜਦੋਂ ਇਹਦੇ ਹੱਥ ਐਦਾਂ ਦੇ ਮਾਲ ਲੱਗਣ ਲੱਗ ਗਏ, ਲੁੱਟ ਦੇ ਮਾਲ ਲੱਗਣ ਲੱਗ ਗਏ, ਤਾਂ ਇਹਨੂੰ ਪਤਾ ਲੱਗ ਗਿਆ ਵੀ ਇਹ ਕੰਮਕਾਰ ਦਿਹਾੜੀਆਂ ਲਾਉਣੀਆਂ ਆਪਣੇ ਵੱਸ ਦੀ ਗੱਲ ਨਹੀਂ, ਆਪਾਂ ਤਾਂ ਆਹੀ ਕੰਮ ਲੋਟ ਆ। ਉਸ ਤੋਂ ਬਾਅਦ ਜਦੋਂ ਇਹ ਟਿਕਟੌਕ ਦੇ ਉੱਤੇ ਪੂਰਾ ਫੇਮਸ ਹੁੰਦਾਗਾ ਸਮਾਜ ਸੇਵੀ ਦੇ ਰੂਪ ਦੇ ਵਿੱਚ, ਤਾਂ ਇਸ ਦੇ ਉੱਤੇ ਨਜ਼ਰ ਪੈਂਦੀ ਆ ਕ੍ਰਿਪਟੋ ਦੇ ਵੱਡੇ ਮਗਰਮੱਛਾਂ ਦੀ, ਜਿਨ੍ਹਾਂ ਦੇ ਵਿੱਚੋਂ ਕੁਝ ਮਗਰਮੱਛ ਨਿਊਜ਼ੀਲੈਂਡ ਦੇ ਵਿੱਚ ਬੈਠੇ ਆ, ਜੋ ਕਿ ਆਪਦੇ ਆਪ ਨੂੰ ਬੱਬੂ ਮਾਨ ਦੇ ਵੱਡੇ ਫੈਨ ਦੱਸਦੇ ਆ। ਕਿਸੇ ਦਿਨ ਮੈਂ ਰਿਪੋਰਟ ਉਹਨਾਂ ਦੇ ਵੀ ਲੈ ਕੇ ਆਉਣੀ ਆ, ਖੁਲਾਸੇ ਉਹਨਾਂ ਦੇ ਵੀ ਕਰੂੰ। ਕੁਝ ਮਗਰਮੱਛ ਆਸਟ੍ਰੇਲੀਆ ਦੇ ਵਿੱਚ ਹੀ ਬੈਠੇ ਆ, ਮੈਲਬਰਨ ਦੇ ਵਿੱਚ। ਸੋ ਉਹ ਮਗਰਮੱਛ ਇਹਦੇ ਨਾਲ ਸੰਪਰਕ ਕਰਦੇ ਆਗੇ। ਸੰਪਰਕ ਕਰਕੇ ਇਹਨੂੰ ਲੱਖਾਂ ਡਾਲਰ ਦੇ ਵਿੱਚ ਉਹ ਇੱਕ ਤਰ੍ਹਾਂ ਹਾਇਰ ਕਰਦੇ ਆ ਵੀ ਆਹ ਸਾਡਾ ਕੁਆਇਨ ਆ। ਉਹਨਾਂ ਦਿਨਾਂ ਦੇ ਵਿੱਚ ਉਹਨਾਂ ਓਮੈਕਸ ਨਾਮ ਦਾ ਕੁਆਇਨ ਹੁੰਦਾ ਕ੍ਰਿਪਟੋ ਦੇ ਵਿੱਚ, ਕੁਆਇਨ ਤੇ ਟੋਕਨ ਲਾਂਚ ਕਰਨੇ ਹੁੰਦੇ ਆ ਵੀ ਤੂੰ ਆਪਦੇ ਲੋਕਾਂ ਨੂੰ ਕਹਿ ਇਹਨੂੰ ਖਰੀਦੋ ਵੱਧ ਤੋਂ ਵੱਧ। ਹੁਣ ਜਿਹੜੇ ਲੋਕ ਇਹਦੇ ਨਾਲ ਜੁੜੇ ਹੁੰਦੇ ਆ ਜਾਂ ਇਸ ਦੇ ਇੱਕ ਤਰ੍ਹਾਂ ਇਸ ਤੇ ਵਿਸ਼ਵਾਸ ਕਰਦੇ ਹੁੰਦੇ ਆ, ਇਹਦੇ ਵਿੱਚ ਜਿਹੜੀ ਬੋਲਣ ਦੀ ਐਨਰਜੀ ਇੱਕ ਤਰ੍ਹਾਂ ਇਹ ਭੌਂਕਾਗਾ, ਤਾਂ ਉਹਨਾਂ ਦੀ ਨਜ਼ਰ ਪੈਂਦੀ, ਉਹ ਇਹਨੂੰ ਹਾਇਰ ਕਰਦੇ ਆਗੇ। ਤਾਂ ਇਹ ਫਿਰ ਉਹਨਾਂ ਦਾ ਪ੍ਰਚਾਰ ਕਰਨ ਲੱਗ ਜਾਂਦਾਗਾ ਵੀ ਤੁਸੀਂ ਆਹ ਕੁਆਇਨ ਖਰੀਦੋ, ਮੇਰੀ ਜ਼ਿੰਮੇਵਾਰੀ ਆ, ਤੁਸੀਂ ਮਾਲਾ ਮਾਲ ਹੋ ਜਾਓਗੇ। ਜਦੋਂ ਲੋਕ ਇਹਦੇ ਮਗਰ ਲੱਗ ਕੇ ਉਹ ਕੁਆਇਨ ਖਰੀਦਦੇ ਆ,
ਹਾਈਡ ਕੋਇਨ ਗੋਰਿਆਂ ਦਾ ਪ੍ਰੋਜੈਕਟ ਹੈ, ਪਹਿਲੀ ਵਾਰੀ ਗੋਰਿਆਂ ਦਾ ਪ੍ਰੋਜੈਕਟ ਕਰ ਰਿਹਾ ਆਫੀਸ਼ੀਅਲੀ। 45x, 45 ਗੁਣਾ ਲਾਂਚ 5 ਮਿੰਟ ਦੇ ਵਿੱਚ।
झूठ बोलो, बार बार झूठ बोलो।
ਪ੍ਰੋਜੈਕਟ ਹੀ ਸਾਲਾ ਜੈਮ ਹੈ, ਜੈਮ। ਜਾਂ ਪ੍ਰੋਜੈਕਟ 100 ਤੋਂ 1000x ਕਰੇਗਾ, ਭੈਣ ਚੋਦ 1000x।
ਅੱਛਾ।
3 days later.
वाह क्या सीन है, वाह क्या सीन है।
ਖਤਮ, bye bye, tata, good bye.
ਤਾਂ ਸਟਾਕ ਮਾਰਕੀਟ ਦੇ ਵਿੱਚ ਲੋਕਾਂ ਦਾ ਸਾਰੇ ਦਾ ਸਾਰਾ ਪੈਸਾ ਡੁੱਬ ਜਾਂਦਾ। ਹੁਣ ਜਿਨ੍ਹਾਂ ਦੇ ਕੁਆਇਨ ਹੁੰਦੇ ਆ, ਜਿਨ੍ਹਾਂ ਨੇ ਵੇਚੇ ਹੁੰਦੇ ਆ, ਉਹ ਤਾਂ ਪਾ ਕੇ ਪ੍ਰੋਫਿਟ ਜੇਬ ਚ ਆਪਦਾ ਪਰਾਂ ਹੁੰਦੇ ਆ। ਯਾਨੀ ਕਿ ਇਹਦੀ ਹੀ ਬਦੌਲਤ ਬਹੁਤ ਲੋਕ ਵੱਢੇ ਜਾਂਦੇ ਆ। ਕਈਆਂ ਨੇ $1000 ਇਨਵੈਸਟ ਕੀਤੇ ਹੁੰਦੇ ਆ, ਕਈਆਂ ਨੇ ਲੱਖਾਂ ਕੀਤੇ ਹੁੰਦੇ ਆ, ਕਈਆਂ ਨੇ ਹਜ਼ਾਰਾਂ ਕੀਤੇ ਹੁੰਦੇ ਆ। ਉਸ ਤੋਂ ਬਾਅਦ ਇਹਨੂੰ ਇੱਕ ਗੱਲ ਸਮਝ ਆ ਜਾਂਦੀ ਆ ਵੀ ਕ੍ਰਿਪਟੋ ਦੇ ਵਿੱਚ ਤਾਂ ਮੁਨਾਫਾ ਹੀ ਬੜਾ ਗਾ, ਲੋਕਾਂ ਦੇ ਜੇ ਪੈਸੇ ਡੁੱਬ ਗਏ ਨਾ ਕੋਈ ਲੋਕ ਸਵਾਲ ਕਰ ਸਕਦਾ। ਇਹਨੂੰ ਇਹ ਗੱਲ ਦਾ ਹੰਕਾਰ ਹੁੰਦਾ ਵੀ ਪੈਸੇ ਕਿਹੜਾ ਮੇਰੇ ਖਾਤੇ 'ਚ ਆਏ ਆ, ਸਿੱਧੇ ਅਗਲੇ ਨੇ ਕੁਆਇਨ ਖਰੀਦਿਆ, ਮੈਨੂੰ ਆਪਦਾ ਕਮਿਸ਼ਨ ਮਿਲ ਗਿਆ। ਉਸ ਤੋਂ ਬਾਅਦ ਇਹ ਖੁਦ ਕ੍ਰਿਪਟੋ ਦੇ ਵਿੱਚ ਛਾਲ ਮਾਰਦਾ। ਛਾਲ ਮਾਰ ਕੇ ਇਹਦੇ ਕੋਲੇ ਜਿਹੜੇ ਲੁੱਟ ਦੇ ਪੈਸੇ ਹੁੰਦੇ ਆ, ਇਹ ਆਪਦਾ ਪਹਿਲਾਂ ਤਾਂ ਸਟੇਟਸ ਚੇਂਜ ਕਰਦਾ, ਯਾਨੀ ਕਿ ਮਹਿੰਗੀਆਂ ਗੱਡੀਆਂ ਲੈਂਦਾ, ਸੋਨਾ ਗਲ ਦੇ ਵਿੱਚ ਪਾਉਂਦਾ, ਲੋਕਾਂ ਨੂੰ ਇਹ ਦਿਖਾਉਂਦਾਗਾ, ਲੋਕਾਂ ਨੂੰ ਇੱਕ ਤਰ੍ਹਾਂ ਪ੍ਰਵੋਕ ਕਰਦਾ, ਭਰਮਾਉਂਦਾਗਾ ਵੀ ਤੁਸੀਂ ਗੋਰਿਆਂ ਦੇ ਗੁਲਾਮ ਬਣ ਕੇ ਰਹਿ ਜਾਓਗੇ, ਤੁਸੀਂ ਟਾਇਲਟਾਂ ਸਾਫ਼ ਕਰੀ ਜਾਓਗੇ, ਤੁਸੀਂ ਮੇਰੇ ਮਗਰ ਲੱਗ ਕੇ ਦੇਖੋ, ਕੰਮ ਕਰਕੇ ਦੇਖੋ, ਮੈਂ ਗੱਡੀ ਲੈ ਲਈ, ਮੇਰੇ ਕੋਲੇ ਆਹ ਕੁਛ ਆ ਗਿਆ।
ਭਾਈ ਸੁਣ ਲਓ ਧਿਆਨ ਨਾਲ, ਸਵੇਰੇ ਉੱਠਿਆ ਕਰੋ, ਗੋਰਿਆਂ ਦੇ ਪਛਵਾੜੇ ਧੋਇਆ ਕਰੋ, ਸ਼ਾਮ ਨੂੰ ਜਾ ਕੇ ਜਨਾਨੀ ਤੋਂ ਛਿੱਤਰ ਖਾਇਆ ਕਰੋ ਤੇ ਆਪਣੇ ਜਵਾਕਾਂ ਕੋਲ ਤੂੰ ਤੂੰ ਕਰਕੇ ਗੱਲਾਂ ਕਹਾਇਆ ਕਰੋ। ਸਮਝ ਆ ਗਈ? ਸਾਡੇ ਜਵਾਕ ਚਾਂਦੀ ਦੇ ਚਮਚੇ ਹੱਥ ਲੈ ਕੇ ਜੰਮਣਗੇ ਤੇ ਤੁਹਾਡੇ ਵਰਗਿਆਂ ਨੇ ਗੂੰ ਖਾਦੇ ਨੇ, ਤੁਹਾਡੇ ਜਵਾਕਾਂ ਨੇ ਵੀ ਖਾਣੇ। ਹੁਣ ਭਾਈ ਜੇ ਲੇਬਰ ਨਹੀਂ ਹੋਏਗੀ, ਮੇਰੀਆਂ ਗੱਡੀਆਂ ਕੌਣ ਧੋਏਗਾ? ਤੇਰੀ ਮਰਸੀਡੀਜ਼ ਨੂੰ ਕੌਣ ਸਾਫ਼ ਕਰੇਗਾ ਜਿਹੜੀ ਜਾ ਕੇ ਤੂੰ ਧਵਾਨਾ ਕਾਰ ਵਾਸ਼ਾਂ ਤੇ?
ਲੋਕ ਫੇਰ ਇਹਦੇ ਪਿੱਛੇ ਲੱਗ ਜਾਂਦੇ ਆ, ਕੁੜੀਆਂ ਵੀ ਇਹਦੇ ਪਿੱਛੇ ਲੱਗ ਜਾਂਦੀਆਂ ਨੇ ਤੇ ਇਹ ਲੋਕਾਂ ਨੂੰ ਕੋਰਸ ਸੇਲ ਕਰਦਾਗਾ ਆਪਦੇ ਲਾਈਫ ਸਟਾਈਲ ਦਿਖਾ ਕੇ, ਜਿਹਦੀ ਕਿ ਫੀਸ ਹਜ਼ਾਰ ਹਜ਼ਾਰ, 1500-1500 ਡਾਲਰ ਹੁੰਦੀ ਆ। ਆਪ ਇਹਨੂੰ ਉਸ ਚੀਜ਼ ਬਾਰੇ 1% ਵੀ ਨਹੀਂ ਪਤਾ। ਇਹ ਅੱਗੇ ਲੋਕਾਂ ਤੋਂ ਕੋਰਸ ਲੈ ਲੈ ਵੇਚਦਾ। ਸਬੂਤਾਂ ਦੇ ਆਧਾਰ ਤੇ ਉੱਥੋਂ ਤੱਕ ਵੀ ਰਿਕਾਰਡਿੰਗਾਂ ਮੈਂ ਇਹਦੀਆਂ ਕੱਢ ਲਿਆਂਦੀਆਂ, ਮੈਂ ਲਾਈਆਂ ਨੇ, ਜਿਹੜੇ ਬੰਦਿਆਂ ਨੂੰ ਇਹ ਫੋਨ ਕਰ ਕਰ, ਵੌਇਸ ਪਾ ਪਾ ਕਹਿੰਦਾਗਾ ਵੀ ਮੈਨੂੰ ਕੋਰਸ ਚਾਹੀਦਾ, ਜੋ ਨਵੇਂ ਕੋਰਸ ਆਏ ਆ।
अल्लाह के नाम पे ट्रेड दे दे बाबा। अल्लाह, मजाक कर रहा हूँ, भोसड़ी वाली बात मत कर। जब तेरे पास आएगी दे दियो डार्लिंग, सीधी कॉल मार दियो कॉल, क्योंकि मैं सोया होता हूँ और ग्रुप में बाद में डालियो, पहले मेरे को दियो। और मेरा अकाउंट सेटअप करवा भाई जल्दी से। और डॉलर छापने हैं, मैं करना है 2000 मेंबर, तो टारगेट पूरे करने पड़ेंगे। 2000 मेंबर कैसे करना है और अर्निंग कैसे शुरू करवानी है वो मेरी जिम्मेवारी है, रिजल्ट देना तेरी जिम्मेवारी डार्लिंग। ओके, खुदा हाफिज। जोश भाई बीटीसी का सेटअप ढूंढ लो कोई, माँ चुदी पड़ी है यार, भैन चो ट्रेडिंग ने माँ चोद दी है मेरी यार, मेरी सारे भैन चो सेविंग्स की। कल से 13, 14, 14, 15 हजार डॉलर की बहन यूएस डॉलर की माँ चुद गई है, लिक्विड हो गए हैं यार। अब कोई ऐसा सेटअप ढूंढ दे भाई, ये लॉस पूरा करना, बहन की चूत, बहन की चूत बच गई यार। और फॉरेक्स का मेरा कुछ कर दे यार, ताकि मैं ये चुतियापे से बाहर आऊँ ट्रेडिंग वाले।
ਇਹ ਉਧਰੋਂ ਵੀ ਚੰਗਾ ਮੁਨਾਫਾ ਕਮਾਉਂਦਾ, ਜਾਣੀ ਕਿ ਮਹਿੰਗੇ ਭਾਅ ਕੋਇਨ ਵੇਚਦਾ, ਮਹਿੰਗੇ ਭਾਅ ਕੋਰਸ ਵੇਚਦਾ। ਚਲੋ ਸਵਾਲ ਇਹ ਵੀ ਨਹੀਂ ਕਰ ਗਿਆ। ਹੁਣ ਇਸ ਦਾ ਸ਼ਿਕਾਰ ਬਹੁਤ ਕੁੜੀਆਂ ਹੋਈਆਂ। ਕਈ ਕੁੜੀਆਂ ਤਾਂ ਇਹਨੇ ਭਰਮਾ ਕੇ ਉਹਨਾਂ ਦੇ ਪੈਸੇ ਲਵਾਏ, ਜਿਨ੍ਹਾਂ ਦੇ ਵਿੱਚੋਂ ਮੈਂ ਇੱਕ ਕੁੜੀ ਦਾ ਜ਼ਿਕਰ ਕਰੂੰਗਾ। ਉਸ ਕੁੜੀ ਦਾ ਮੈਂ ਨਾਮ ਨਹੀਂ ਲੈਣਾ ਕਿਉਂਕਿ ਆਪਾਂ ਪੰਜਾਬੀ ਆ, ਧੀਆਂ ਭੈਣਾਂ ਦੀਆਂ ਸਭ ਦੇ ਘਰ 'ਚ ਹੀ ਆ, ਜੇ ਆਪਦੇ ਭੈਣ ਨਹੀਂ ਹੈਗੀ, ਮਾਮੇ ਚਾਚੇ ਦੇ ਤਾਂ ਹਰੇਕ ਦੇ ਹੀ ਹੁੰਦੀਆਂ ਨੇਗੀਆਂ। ਸੋ ਕੁੜੀ ਇਹਦੇ ਪਿੱਛੇ ਲੱਗ ਕੇ $20,000 ਇਨਵੈਸਟ ਕਰਦੀ ਆ। $20,000 ਉਹਨੇ ਜੋੜਿਆ ਹੁੰਦਾ, ਹਾਲਾਂਕਿ ਉਸਦੇ ਸਿਰ ਤੇ ਬੰਦਾ ਵੀ ਨਹੀਂ ਹੈਗਾ, ਇੱਕੋ ਸਿੰਗਲ ਮਦਰ ਆ, ਤੇ ਸਾਰੇ ਦਾ ਸਾਰਾ ਪੈਸਾ ਉਹਦਾ ਡੁੱਬ ਜਾਂਦਾ। ਜਦੋਂ ਉਹ ਕੁੜੀ ਇਸ ਤੋਂ ਸਵਾਲ ਕਰਦੀ ਆ ਵੀ ਪੈਸਾ ਡੁੱਬ ਗਿਆ, ਤਾਂ ਇਹ ਬੰਦੇ ਵੱਲੋਂ ਸ਼ਰਾਬ ਪੀ ਕੇ ਉਸ ਨੂੰ ਗਾਲੀ ਗਲੋਚ ਕੀਤਾ ਜਾਂਦਾ, ਉਸ ਨੂੰ ਬਲੌਕ ਕਰ ਦਿੱਤਾ ਜਾਂਦਾ ਹੈਗਾ ਤੇ ਉਸ ਨੂੰ ਗੰਦੇ ਗੰਦੇ ਮੈਸੇਜ ਭੇਜੇ ਜਾਂਦੇ ਆ। ਉਹ ਨਾਲ ਮੈਂ ਸਬੂਤ ਵਜੋਂ ਰਿਕਾਰਡਿੰਗਾਂ ਵੀ ਲਾ ਰਿਹਾ ਤੇ ਸਕਰੀਨਸ਼ਾਟ ਵੀ ਲਾ ਰਿਹਾ।
ਮੈਂ ਤਾਂ ਉਹਨਾਂ ਸਾਰਿਆਂ ਨੂੰ ਕਰ ਚੁੱਕਿਆ ਬਲੌਕ। ਹੁਣ ਮੈਂ ਇੱਥੋਂ ਗੱਲਾਂ ਬਾਹਰ ਜਾਂਦੀਆਂ ਨੇ, ਮੈਨੂੰ ਪਤਾ। ਹੁਣ ਉਸ ਗਰੁੱਪ 'ਚ ਇੱਕ ਜਨਾਨੀ ਸੀਗੀ ਬਲਰਾਜ, ਤੇ ਕੱਲ੍ਹ ਮੈਂ ਫਿਰ ਕੱਢੀਆਂ ਠੋਕ ਕੇ ਸਿੱਧੀਆਂ ਹੀ ਗਾਲਾਂ। ਮੈਂ ਤਾਂ ਸਿੱਧੀਆਂ ਗਾਲਾਂ ਕੱਢਦਾ ਨਾ ਆਪਣੇ ਨੰਬਰ ਤੋਂ। ਤੇ ਉਸ ਤੋਂ ਬਾਅਦ ਬਸ ਤੁਹਾਨੂੰ ਪਤਾ ਹੀ ਉਸ ਗਰੁੱਪ 'ਚ ਕੀ ਚੱਲਦਾ ਪਿਆ। ਹੁਣ ਉਸ ਜਨਾਨੀ ਤੱਕ ਮੈਂ ਇੱਕ ਮੈਸੇਜ ਇੱਥੋਂ ਪਹੁੰਚਾਉਣਾ ਚਾਹੁੰਦਾ ਵਾਂ। ਕੁਛ ਮੈਂ ਇੱਕ ਫਾਈਲ ਤਿਆਰ ਕੀਤੀ ਹੈ ਜੋ ਅੱਜ ਪੁਲਿਸ ਦੇ ਅੱਗੇ ਸਬਮਿਟ ਹੋਏਗੀ। ਹੁਣ ਬਲਰਾਜ ਕੌਰ ਜੀ, ਹੱਥ ਲਾ ਲਾ ਕੇ ਵੇਖੋਗੇ ਤੁਸੀਂ ਤੁਹਾਡਾ ਬਣਨਾ ਕੀ ਅੱਜ। ਰੁਕੋ ਤੁਸੀਂ, ਅੱਜ ਸ਼ਾਮ ਨੂੰ ਨੱਥ ਪਾਵਾਂਗਾ ਸ਼ਾਮ ਤੱਕ।
ਮੇਰੀ ਜ਼ਬਾਨ ਹੈ, ਕਰਨ ਜੋ ਕਹਿੰਦਾ ਉਹ ਕਰਦਾ, ਕਰਨ ਜੋ ਕਹਿੰਦਾ ਉਹ ਕਰਦਾ, ਗੱਲਾਂ ਨਹੀਂ ਕਰਦਾ। ਤੇ ਬਲਰਾਜ ਕੌਰ ਜੀ, ਹੁਣ ਤੇਲ ਲਾ ਕੇ ਰੱਖੋ। ਕੰਜਰੀਆਂ ਦੀ ਇੱਜ਼ਤ ਨਹੀਂ ਕਰਦਾ ਕਰਨ, ਕੰਜਰੀਆਂ ਦੀ ਨਾ ਇੱਜ਼ਤ ਕੱਲ੍ਹ ਕੀਤੀ ਸੀ, ਨਾ ਅੱਗੇ ਕਰੇਗਾ, ਤੇ ਇੱਦਾਂ ਹੀ ਠੋਕ ਕੇ ਗਾਲਾਂ ਕੱਢੇਗਾ।
ਜਿੱਦੇ ਇਹ ਬੰਦਾ ਕਿਤੇ ਵੀ ਡਿਬੇਟ ਕਰਨ ਕਿਸੇ ਵੀ ਚੈਨਲ ਤੇ ਬਹਿ ਜੇ ਤਾਂ ਮੈਂ ਇਹਦੇ ਨਾਲ ਡਿਬੇਟ ਕਰਨ ਨੂੰ ਤਿਆਰ ਆ। ਮੈਂ ਸਾਰੇ ਉਹ ਲੋਕ ਲੈ ਕੇ ਆਉਂ ਜੋ ਲੋਕ ਇਹ ਤੋਂ ਪੀੜਤ ਨੇ। ਇੱਕ ਇਹਨੂੰ ਇਹ ਵੀ ਸਮਝ ਆ ਚੁੱਕੀ ਸੀ ਵੀ ਆਸਟ੍ਰੇਲੀਆ ਕ੍ਰਾਈਮ ਫ੍ਰੀ ਕੰਟਰੀ ਹੈ, ਇੱਥੇ ਕਿਸੇ ਨੇ ਮੇਰਾ ਕੁਝ ਨਹੀਂ ਕਰਨਾ। ਜਦੋਂ ਇਹਦੇ ਵਿਰੁੱਧ ਆਵਾਜ਼ ਉੱਠਣ ਲੱਗਦੀ ਆ ਤਾਂ ਇਹ ਲੋਕਾਂ ਨੂੰ ਥ੍ਰੈਟ ਕਰਦਾ। ਕਦੇ ਇਹ ਲਾਰੈਂਸ ਬਿਸ਼ਨੋਈ ਦਾ ਨਾਮ ਯੂਜ਼ ਕਰਕੇ, ਉਹ ਮੈਂ ਲਾਸਟ ਤੇ ਆ ਕੇ ਤੁਹਾਨੂੰ ਗੱਲਾਂ ਦੱਸੂਗਾ, ਪਹਿਲਾਂ ਆਪਾਂ ਉਹੀ ਟੌਪਿਕ ਰੱਖਦੇ ਹਾਂ। ਕਈ ਕੁੜੀਆਂ ਇਹਨੂੰ ਫੋਨ ਮੈਸੇਜ ਕਰਦੀਆਂ ਸੀ ਵੀ ਤੁਹਾਡਾ ਲਾਈਫ ਸਟਾਈਲ ਆ, ਤੁਸੀਂ ਕਹਿੰਦੇ ਹੋ ਵੀ ਕ੍ਰਿਪਟੋ ਦੇ ਵਿੱਚ ਕੰਮ ਕਰੋ, ਤੁਸੀਂ ਕੋਰਸ ਸੇਲ ਕਰਦੇ ਹੋ, ਤਾਂ ਤੁਸੀਂ ਸਾਨੂੰ ਦੱਸੋ ਵੀ ਅਸੀਂ ਇਸ ਦੇ ਵਿੱਚ ਕੰਮ ਕਿਵੇਂ ਕਰੀਏ। ਤਾਂ ਇਹ ਐਡਾ ਕ੍ਰਿਤਘਣ ਬੰਦਾ, ਕ੍ਰਿਤਘਣ ਸ਼ਬਦ ਮੈਂ ਕਿਉਂ ਇਸ ਦਿਨ ਵਰਤੋਂ ਕਰ ਰਿਹਾ, ਇਸ ਦੀ ਘਰਵਾਲੀ ਦੇ ਪ੍ਰੈਗਨੈਂਸੀ ਦੇ ਦਿਨ ਚੱਲ ਰਹੇ ਸੀ। ਇੱਕ ਕੁੜੀ ਇਹਨੂੰ ਮੈਸੇਜ ਕਰਦੀ ਆ ਵੀ ਅਸੀਂ ਕੋਰਸ ਲੈਣਾ, ਸਾਨੂੰ ਕੋਰਸ ਬਾਰੇ ਦੱਸੋ। ਤਾਂ ਇਹ ਬੰਦਾ ਉਸ ਨੂੰ ਕਹਿੰਦਾ ਕਿ ਵੀ ਕੋਰਸ ਨੂੰ ਛੱਡ, ਤੂੰ ਮੇਰੇ ਨਾਲ ਰਿਲੇਸ਼ਨ ਚ ਆ, ਮੈਨੂੰ ਤੂੰ ਸੋਹਣੀ ਲੱਗੀ। ਸੋ ਉਹ ਕੁੜੀ ਇਹਨੂੰ ਕਹਿੰਦੀ ਆ ਵੀ ਤੂੰ ਵੀ ਵਿਆਹਿਆ ਵਾਂ, ਮੈਂ ਵੀ ਵਿਆਹੀ ਵੀ ਆ। ਤਾਂ ਇਹ ਬੰਦਾ ਕਹਿੰਦਾ ਹੈਗਾ ਵੀ ਮੈਂ ਤਾਂ ਫਸਿਆ ਵਾਂ। ਇਹ ਬੰਦਾ ਚਾਹੇ ਇਹਨੇ ਗੁਰਦੁਆਰੇ ਲਾਵਾਂ ਲਈਆਂ, ਚਾਹੇ ਇਹਨੇ ਮੰਦਿਰ 'ਚ ਫੇਰੇ ਲਏ ਆ, ਜਿਸ ਗੁਰੂ ਦੀ ਹਜ਼ੂਰੀ ਦੇ ਵਿੱਚ ਜਿਸ ਦੇ ਨਾਲ ਇਹਨੇ ਜਿਹਨੂੰ ਆਪਦਾ ਜੀਵਨ ਸਾਥੀ ਬਣਾਇਆਗਾ, ਉਹਦੀ ਪਿੱਠ ਪਿੱਛੇ ਕਹਿੰਦਾ ਵੀ ਫਸਿਆ ਵਾ, ਫਿਰ ਦੂਜੇ ਤੀਜੇ ਬੰਦੇ ਦਾ ਕੀ ਬਣੂਗਾ। ਤੇ ਇਹਨੂੰ ਬੜਾ ਹੰਕਾਰ ਸੀ ਪੈਸੇ ਦਾ, ਬੜਾ ਹੰਕਾਰ ਸੀ ਇਹਨੂੰ ਵੀ ਮੈਂ ਪੈਸੇ ਨਾਲ ਸਭ ਕੁਝ ਕਰ ਸਕਦਾ। ਲੋਕਾਂ ਨੇ ਆਵਾਜ਼ ਚੱਕੀ ਤਾਂ ਇਹ ਲੋਕਾਂ ਨੂੰ ਬੋਲ ਕੇ, ਗਾਲਾਂ ਕੱਢ ਕੇ ਜਵਾਬ ਦੇਣ ਦੀ ਬਜਾਏ, ਸੰਵਾਦ ਕਰਨ ਦੀ ਬਜਾਏ ਉਹਨਾਂ ਨੂੰ ਬਲੌਕ ਕਰ ਦਿੰਦਾ ਸੀ। ਅਖੀਰਲੇ ਦਿਨਾਂ ਦੇ ਵਿੱਚ ਇਹਨੇ ਬਹੁਤ ਵੱਡਾ ਹੱਥ ਮਾਰਨਾ ਸੀ, ਇਹਨੇ ਦੁਬਈ ਜਾਣਾ ਸੀ, ਪਰ ਉਹ ਇਹਦਾ ਪ੍ਰੋਜੈਕਟ ਚੱਲਿਆ ਨਹੀਂ। ਪਾਣੀ ਦੀ ਬੋਤਲ ਲੈਣ ਵੀ ਇਹ ਬੰਦਾ ਬਾਹਰ ਨਹੀਂ ਸੀ ਜਾਂਦਾ, ਇਹ ਸ਼ਹਿਰ ਤੋਂ ਦੂਰ ਜਾ ਕੇ ਵੀਡੀਓ ਬਣਾ ਕੇ ਉਸ ਤੋਂ ਬਾਅਦ ਇਹ ਵਾਪਸ ਆ ਜਾਂਦਾ ਸੀਗਾ। ਇਹ ਵੀਡੀਓ ਪਾਉਂਦਾ ਬਾਹਰੋਂ ਵੀ ਮੈਨੂੰ ਸਿਕਿਉਰਿਟੀ ਚਾਹੀਦੀ ਆ। ਉਸ ਤੋਂ ਬਾਅਦ ਇਹ ਇੰਡੀਆ ਆਉਂਦਾ, ਇੰਡੀਆ ਆ ਕੇ ਇੱਕ ਵੀਡੀਓ ਬਣਾ ਕੇ ਪਾਉਂਦਾ, ਗੱਡੀ ਦੇ ਵਿੱਚ ਇਸ ਦੇ ਨਾਲ 2 ਤੋਂ ਵੱਧ ਗਿਣਤੀ ਦੇ ਵਿੱਚ ਮੁਲਾਜ਼ਮ ਹੁੰਦੇ ਆ। ਉਹ ਸਿਕਿਉਰਿਟੀ ਇਹਨੂੰ ਮੁਹੱਈਆ ਹੋਈ ਆ ਜਾਂ ਇਹ ਕਿਸੇ ਦੀ ਸਿਕਿਉਰਿਟੀ ਮਿਸਯੂਜ਼ ਕਰਦਾ ਗਾ। ਇਸ ਦੇ ਵਿਰੁੱਧ ਜਦੋਂ ਅਸੀਂ ਆਵਾਜ਼ ਚੁੱਕੀ, ਆਵਾਜ਼ ਚੱਕਣ ਦਾ ਕਾਰਨ ਇਹ ਸੀ, ਕਈ ਕੁੜੀਆਂ ਤਾਂ ਇਹਨੇ ਇਦਾਂ ਫਸਾਈਆਂ ਆਪਦੇ ਝਾਂਸੇ 'ਚ, ਕਈ ਕੁੜੀਆਂ ਨੂੰ ਇਹਨੇ ਇਦਾਂ ਦੇ ਝਾਂਸੇ ਦਿੱਤੇ ਵੀ ਤੁਸੀਂ ਮੇਰੇ ਨਾਲ ਕੰਮ ਕਰੋ, ਕੰਮ ਕਰਨ ਦੀ ਲੋੜ ਨਹੀਂ, ਤੁਹਾਨੂੰ ਮੈਂ ਮਿਲੀਅਨੇਅਰ ਬਣਾ ਲੂੰਗਾ, ਮਿਸਯੂਜ਼ ਕਰਕੇ ਉਹ ਛੱਡੀਆਂ। ਤੇ ਕਈ ਕੁੜੀਆਂ ਨੇ ਜਦੋਂ ਇਸ ਤੋਂ ਪੈਸੇ ਮੰਗੇ ਵੀ ਸਾਡੇ ਪੈਸੇ ਖਰਾਬ ਹੋ ਗਏ, ਸਾਡੀ ਮਦਦ ਕਰ, ਤਾਂ ਇਹ ਬੰਦੇ ਨੇ ਕੱਪੜੇ ਉਤਾਰ ਕੇ ਵੀਡੀਓ ਬਣਾ ਕੇ ਉਹਨਾਂ ਨੂੰ ਦੇ ਦਿੱਤੀ, ਜਿਸ ਦੀਆਂ ਕਿ ਫੋਟੋਆਂ ਤੇ ਵੀਡੀਓ ਵੀ ਸਾਡੇ ਕੋਲ ਨੇ। ਜੇ ਕੋਈ ਵੱਡਾ ਅਦਾਰਾ ਲੈਣਾ ਚਾਹੁੰਦਾ, ਅਸੀਂ ਉਹ ਵੀਡੀਓ ਤੇ ਫੋਟੋਆਂ ਤੁਹਾਨੂੰ ਦੇ ਸਕਦੇ ਹਾਂ, ਦਿਖਾ ਸਕਦੇ ਹਾਂ। ਕਮਿਊਨਿਟੀ ਗਾਈਡਲਾਈਨ ਨੂੰ ਮੱਦੇਨਜ਼ਰ ਰੱਖ ਕੇ ਉਹ ਅਸੀਂ YouTube ਤੇ ਨਹੀਂ ਪਾ ਸਕਦੇ।
ਚਲੋ ਆਸਟ੍ਰੇਲੀਆ ਦੇ ਵਿੱਚ ਵੀ ਲੋਕਾਂ ਨੇ ਆਵਾਜ਼ ਚੱਕੀ ਇਹਦੇ ਵਿਰੁੱਧ, ਪਰ ਇਹ ਬੰਦੇ ਨੇ ਸਭ ਨੂੰ ਦਬਾ ਲਿਆ, ਗੈਂਗਸਟਰਾਂ ਦੀਆਂ ਧਮਕੀਆਂ ਦੇ ਦੇ ਜਾਂ ਪ੍ਰਸ਼ਾਸਨ ਦੀਆਂ ਧਮਕੀਆਂ ਦੇ ਦੇ। ਪੰਜਾਬ ਆ ਕੇ ਜਦੋਂ ਇਹ ਮੁੱਦਾ ਸਾਡੇ ਤੱਕ ਪਹੁੰਚਿਆ, ਜਦੋਂ ਇਹ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਆਇਆ, ਇਹ ਸਮਾਜ ਸੇਵੀ ਬਣਦਾ ਸੀਗਾ ਤਰੁਣ ਸ਼ਰਮਾ ਦੇ ਕਾਰਨ। ਹੋਰ ਵੀ ਕਈ ਇੰਸਟਾਗ੍ਰਾਮ ਤੇ ਇਹਨੇ ਵੀਡੀਓ ਪਾਈਆਂ ਨੇ ਵੀ ਮੈਂ ਕਿਸੇ ਦਾ ਘਰ ਪਵਾ ਦੂੰਗਾ ਜਾਂ ਤੁਸੀਂ ਕਮੈਂਟ ਕਰੋ, ਮੈਂ ਤੁਹਾਨੂੰ ਇੰਨੇ ਪੈਸੇ ਦਊਂਗਾ। ਤਾਂ ਸਾਡੇ ਤੱਕ ਚਲੋ ਇਹਦਾ ਮੁੱਦਾ ਪਹੁੰਚਿਆ, ਪਰ ਅਸੀਂ ਇਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਵੀ ਅਸੀਂ ਤੇਰੇ ਤੇ ਇੱਕ ਰਿਪੋਰਟ ਬਣਾ ਰਹੇ ਹਾਂ। ਇਹ ਬੰਦੇ ਨੇ ਜੋ ਸਾਨੂੰ ਸ਼ਬਦਾਵਲੀ ਵਰਤੀ ਆ, ਉਹ ਵੀ ਅਸੀਂ ਨਾਲ ਲਾਉਣੇ ਆ।
ਤੇਰੇ ਵਰਗੇ ਦੀ ਕਿੱਥੇ ਆ, ਤੇਰੇ ਵਰਗੇ ਦੀ ਮਾਂ ਚੋਦ ਕੇ ਭੈਣ ਜਿਹੜੀ ਤੂੰ ਫੋਟੋ ਕਰ ਗੱਲ ਕਰਦਾ, ਤੇਰੇ ਵਰਗੇ ਉਹਦਾ ਦੇ ਸਿਰ ਕੁਚਲ ਕੇ ਇੱਥੇ ਤੱਕ ਆਇਆ। ਤੇਰੀ ਭੈਣ ਦੀ ਉੱਥੋਂ ਤੱਕ ਮੰਜੀ ਠੋਕਾਂਗਾ ਨਾ, ਤੂੰ ਯਾਦ ਕਰੇਗਾ ਸਾਲੇ, ਤੂੰ ਇੰਡੀਆ ਹੋਏ ਬਸ। ਭੈਣ ਜੇ ਤੂੰ ਇੰਡੀਆ ਨਾ, ਤੇਰੀ ਮੈਂ ਪੜਿਆ, ਤੇਰੀ ਮੈਂ ਭੈਣ ਚੋਦ ਤੈਨੂੰ ਰਿਪੋਰਟਰ ਬਣਾਵਾਂਗਾ, ਤੂੰ ਵੇਖੀ ਚੱਲ। ਤੇਰੀ ਮਾਂ ਨੂੰ ਤੇ ਕਰਨ ਧਵਨ ਨਾਮ ਨਹੀਂ, ਤੇਰੇ ਵਰਗੇ ਭਿਖਾਰੀਆਂ ਨੂੰ ਨਾ ਪਟਨਾ ਪਟ ਲਾ ਤੇ ਆਪਣੀ ਤਿਆਰੀ ਰੱਖ, ਤੇ ਦੀ ਬਾਂਹ ਪੈਂਦੀ ਹੁਣ। ਵੇਟ ਕਰ ਮਾਦਰ ਚੋਦਾ, ਰਿਕਾਰਡਿੰਗ ਸੇਵ ਰੱਖੀ, ਪਟ ਲਾ ਜਾ ਕੇ, ਪਟ ਲਾ ਜਿਹੜਾ ਪਟਨਾ। ਦੇਖ ਤੈਨੂੰ ਕਿੱਦਾਂ ਮੈਂ ਭੰਗੜੇ ਪਵਾਉਂਦਾ ਫਿਰ ਇੰਡੀਆ 'ਚ, ਭੰਗੜੇ ਭੰਗੜੇ ਪਵਾਵਾਂ ਕਰੀਦਾ। ਤੇਰੀ ਭੈਣ ਨਾ ਸਾਲਿਆ ਮੈਂ ਤੇਰੀ ਭੈਣ ਨਾ ਤੈਨੂੰ ਸਾਲਿਆ ਨਾ ਚੱਕ ਕੇ ਤੇਰੀ ਪਟੇ ਫਰਵਾਏ ਤੇ ਭੈਣ ਦਾ ਕਰਨ ਧਵਨ ਨਾਮ ਨਹੀਂ।
ਅਸੀਂ ਉਸ ਤੋਂ ਵੀ ਨਹੀਂ ਝੁਕੇ। ਉਸ ਤੋਂ ਬਾਅਦ ਇਹਨੇ ਪੈਸੇ ਦਾ ਲਾਲਚ ਦਿੱਤਾ, ਅਸੀਂ ਉਹ ਵੀ ਪ੍ਰਵਾਨ ਨਹੀਂ ਕੀਤਾ। ਉਸ ਤੋਂ ਬਾਅਦ ਇਹਨੇ ਲਾਰੈਂਸ ਬਿਸ਼ਨੋਈ ਦੇ ਥ੍ਰੈਟ ਦਿੱਤੇ ਸਾਨੂੰ ਜਾਂ ਇਹਦੇ ਨਾਲ ਦਿਆਂ ਨੇ ਦਿੱਤੇ, ਅਸੀਂ ਉਸ ਤੋਂ ਵੀ ਨਹੀਂ ਝੁਕੇ। ਉਸ ਤੋਂ ਬਾਅਦ ਇਹਨੇ ਸਾਨੂੰ ਲੁਧਿਆਣਾ ਪ੍ਰਸ਼ਾਸਨ, ਐਸਐਸਪੀ ਚਾਹਲ ਸਾਹਿਬ ਦੀਆਂ ਧਮਕੀਆਂ ਦਿੱਤੀਆਂ, ਅਸੀਂ ਉਸ ਚੀਜ਼ ਦੀ ਵੀ ਪਰਵਾਹ ਨਹੀਂ ਕੀਤੀ। ਕਿਉਂ? ਕਿਉਂਕਿ ਅਸੀਂ ਹੱਕ ਸੱਚ ਦੀ ਗੱਲ ਕਰ ਰਹੇ ਹਾਂ, ਉਹਨਾਂ ਭੈਣਾਂ ਦੀ ਗੱਲ ਕਰ ਰਹੇ ਹਾਂ ਜਿਨ੍ਹਾਂ ਦੇ ਇਹਨੇ ਘਰ ਪੱਟੇ ਆ, ਉਹਨਾਂ ਭਰਾਵਾਂ ਦੀ ਗੱਲ ਕਰ ਰਹੇ ਹਾਂ ਜਿਨ੍ਹਾਂ ਦੀ ਕਮਾਈ ਇਹਨੇ ਖਾਧੀ ਆ, ਜਿਨ੍ਹਾਂ ਦੀ ਹੱਕ ਹਲਾਲ ਦੀ ਕਮਾਈ ਖਾ ਕੇ ਬੰਦਾ ਗੋਲਡ ਪਾ ਕੇ ਬੈਠ ਕੇ ਇੰਟਰਵਿਊਆਂ ਦੇ ਰਿਹਾ ਤੇ ਕਹਿ ਰਿਹਾ ਮੇਰੇ ਵਰਗਾ ਸੱਚਾ ਸੁੱਚਾ ਬੰਦਾ ਨਹੀਂ। ਜੇ ਕੋਈ ਸਵਾਲ ਕਰਦਾ ਤਾਂ ਉਹਨੂੰ ਇਹ ਕੱਪੜੇ ਉਤਾਰ ਕੇ ਵੀਡੀਓ ਫੋਟੋਆਂ ਭੇਜਦਾਗਾ ਤੇ ਇਹ ਕੁੜੀਆਂ ਦੀ ਇੱਜ਼ਤ ਨੂੰ ਟੱਚੀ ਸਮਝਦਾ ਵੀ ਜੇ ਮੇਰੇ ਸੋਨਾ ਪਾਇਆ, ਮੇਰੇ ਕੋਲੇ ਚਾਰ ਪੈਸੇ ਆ, ਮੈਂ ਹਰ ਇੱਕ ਦੀ ਇੱਜ਼ਤ ਖਰੀਦ ਲੂੰਗਾ ਜਾਂ ਹਰ ਇੱਕ ਦਾ ਜ਼ਮੀਰ ਖਰੀਦ ਲੂੰਗਾ। ਵੱਡੀਆਂ ਵੱਡੀਆਂ ਅਕਬਰ ਵਰਗੀਆਂ ਤਾਕਤਾਂ ਨਾਲ ਵੀ ਆਮ ਲੋਕਾਂ ਨੇ ਮੱਥੇ ਲਾਏ ਸੀ, ਇਹ ਤਾਂ ਚੀਜ਼ ਹੀ ਕੀ ਆ। ਸੋ ਇਹ ਸੀ ਇਹਦੀ ਪੂਰੀ ਕਹਾਣੀ, ਇਹ ਸੀ ਇਹਦੀ ਪੂਰੀ ਕੁੰਡਲੀ। ਹੁਣ ਇਹਦੇ ਨਾਲ ਮੈਂ ਕੁਝ ਰਿਕਾਰਡਿੰਗਾਂ ਅਟੈਚ ਕੀਤੀਆਂ ਨੇ, ਤੁਸੀਂ ਉਹ ਵੀ ਸੁਣਿਓ। ਸਬੂਤਾਂ ਵਜੋਂ ਕੁਝ ਸਕਰੀਨਸ਼ਾਟ ਅਟੈਚ ਕੀਤੇ ਆ ਤੇ ਕਮੈਂਟਾਂ ਦੇ ਵਿੱਚ ਆਪੋ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। ਤਦ ਤੱਕ ਲਈ ਧੰਨਵਾਦ ਤੇ ਇਸ ਠੱਗ ਤੋਂ ਬਚਿਓ। ਇਹ ਬਹੁਤ ਸਿਆਣੀਆਂ ਗੱਲਾਂ ਕਰਦਾਗਾ, ਸਮਾਜਿਕ ਗੱਲਾਂ ਕਰਦਾ, ਲੋਕਾਂ ਨੂੰ ਭਾਵਨਾਵਾਂ ਦੇ ਵਹਿਣ 'ਚ ਬਹਾਉਂਦਾ, ਪਰ ਦੂਸਰਾ ਚਿਹਰਾ ਇਹਦਾ ਜੋ ਕਿ ਵੱਡੇ ਅਦਾਰਿਆਂ ਨੇ ਨਹੀਂ ਦਿਖਾਉਣਾ, ਕਿਉਂਕਿ ਉਹਨਾਂ ਨੇ 15-15, 20-20 ਹਜ਼ਾਰ ਰੁਪਇਆ ਦੇਖ ਕੇ ਇੰਟਰਵਿਊਆਂ ਕਰ ਲੈਣੀਆਂ ਨੇ। ਸੋ ਸਾਨੂੰ ਇਹੋ ਜਿਹੇ ਪੈਸੇ ਦੀ ਬਿਲਕੁਲ ਵੀ ਲੋੜ ਨਹੀਂ। ਅਸੀਂ ਹੱਕ ਸੱਚ ਦੀ ਗੱਲ ਕਰਦੇ ਆਂ, ਕਰਦੇ ਰਹਿਣਾ। ਸਾਨੂੰ ਕੋਈ ਇਹਦੇ ਗੈਂਗਸਟਰਾਂ ਦੀ ਥ੍ਰੈਟ ਦੀ ਪਰਵਾਹ ਨਹੀਂ। ਜਿੱਥੇ ਅਸੀਂ ਗਲਤ ਹੋਏ ਉੱਥੇ ਅਸੀਂ ਪ੍ਰਸ਼ਾਸਨ ਦੀ ਪਰਵਾਹ ਕਰਦੇ ਹਾਂ, ਪਰ ਜੋ ਇਹ ਕਹਿੰਦਾ ਗਾ ਵੀ ਮੇਰੀ ਜੇਬ ਦੇ ਵਿੱਚ ਪ੍ਰਸ਼ਾਸਨ ਪਾਇਆ ਵਾ, ਉਸ ਦੀ ਸਾਨੂੰ ਕੋਈ ਪਰਵਾਹ ਨਹੀਂ। ਹੱਕ ਸੱਚ ਦੀ ਗੱਲ ਅਸੀਂ ਕਰਦੇ ਹਾਂ, ਕਰਦੇ ਰਹਿਣਾ। ਜਿੱਥੇ ਕਿਤੇ ਹੱਕ ਸੱਚ ਪਿੱਛੇ ਆਪਦੇ ਆਪ ਨੂੰ ਦਾਅ ਤੇ ਲਾਉਣਾ ਪਵੇ ਲਾ ਦਾਂਗੇ, ਜਾਂ ਆਪਦੇ ਚੈਨਲ ਨੂੰ ਲਾਉਣਾ ਪਵੇ ਲਾ ਦਾਂਗੇ, ਪਰ ਅਸੀਂ ਹੱਕ ਸੱਚ ਦੀ ਵੀਡੀਓ ਬਣਾਉਣੋਂ ਨਹੀਂ ਹਟਾਂਗੇ। ਤਦ ਤੱਕ ਲਈ ਧੰਨਵਾਦ।